ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਅਮਰਜੀਤ ਬਰਾੜ ਦੁਆਰਾ ਲਿਖੀ ਗਈ ਕਿਤਾਬ ਡੂੰਘੀਆਂ ਸੋਚਾਂ ਦੀ ਫੁਲਕਾਰੀ ਵਿੱਚੋਂ ਕੁਝ ਗੱਲਾਂ ਸੁਣਾਵਾਂਗੇ, ਜੋ ਅੱਜ ਦੀ ਸੱਚਾਈ ਨੂੰ ਬਿਆਨ ਕਰਦੀਆਂ ਹਨ, ਜੋ ਸਾਡੀ ਦਿਲ ਦੀ ਗਹਿਰਾਈ ਤੱਕ ਉਤਰ ਜਾਣਗੀਆਂ। ਧਿਆਨ ਨਾਲ ਸੁਣਨਾ, ਅਖੀਰ ਤੱਕ ਜ਼ਰੂਰ ਸੁਣਨਾ। ਇਹ ਅੱਜ ਦੀ ਬਿਲਕੁਲ ਸੱਚਾਈ ਤੇ ਨਿਰਭਰ ਕਰਦੀਆਂ ਗੱਲਾਂ ਜੀ। ਕੱਦ ਅਤੇ ਕਿਰਦਾਰ। ਜਿੰਨੀ ਕਿਸੇ ਬੰਦੇ ਦੀ ਜੀਭ ਲੰਮੀ ਹੁੰਦੀ ਹੈ, ਓਨਾ ਹੀ ਉਸ ਦੇ ਕਿਰਦਾਰ ਦਾ ਕੱਦ ਨੀਵਾਂ ਹੁੰਦਾ ਹੈ। ਕੱਦ ਮਿਣਤੀ ਵਿੱਚ ਹੁੰਦਾ ਹੈ ਅਤੇ ਕਿਰਦਾਰ ਗਿਣਤੀ ਵਿੱਚ। ਕਈ ਮਿਣਤੀਆਂ ਵਿੱਚ ਤਾਂ ਹੁੰਦੇ ਹਨ, ਪਰ ਉਹ ਕਿਸੇ ਗਿਣਤੀ ਵਿੱਚ ਨਹੀਂ ਹੁੰਦੇ। ਹਾਥੀ ਸ਼ੇਰ ਤੋਂ ਨਹੀਂ, ਸਗੋਂ ਮੱਖੀ ਤੋਂ ਡਰਦਾ ਹੈ। ਪਾਣੀ ਵਿੱਚ ਰਹਿੰਦੀ ਮੱਛੀ ਨੂੰ ਸ਼ੇਰਾਂ ਹਾਥੀਆਂ ਤੋਂ ਕਾਹਦਾ ਡਰ? ਕੱਦ ਕੁਦਰਤ ਦਾ ਗਿਫਟ ਹੈ, ਪਰ ਕਿਰਦਾਰ ਬਣਾਉਣ ਅਤੇ ਸਿਰਜਣ ਲਈ ਘਾਲਣਾ ਘਾਲਣੀ ਪੈਂਦੀ ਹੈ। ਕੱਦ ਤਾਕਤ ਹੈ ਅਤੇ ਕਿਰਦਾਰ ਪ੍ਰਭਾਵ। ਕਿਸੇ ਵੀ ਕੰਮ ਦਾ ਕੱਦ ਉਸ ਦੇ ਕਿਰਦਾਰ ਤੋਂ ਮਾਪਿਆ ਜਾ ਸਕਦਾ ਹੈ। ਜੇਕਰ ਅਸੀਂ ਇਮਾਨਦਾਰ ਨਹੀਂ, ਤਾਂ ਫਿਰ ਅਸੀਂ ਧਾਰਮਿਕ ਵੀ ਨਹੀਂ ਹੋ ਸਕਦੇ। ਜੇਕਰ ਸਾਡੀ ਸੋਚ ਉਸਾਰੂ ਨਹੀਂ, ਤਾਂ ਫਿਰ ਅਸੀਂ ਲੜਾਕੇ ਤਾਂ ਹੋ ਸਕਦੇ ਹਾਂ, ਪਰ ਬਹਾਦਰ ਨਹੀਂ। ਜਦੋਂ ਅਸੀਂ ਕਿਰਦਾਰ ਪੱਖੋਂ ਉੱਚੇ ਹੋ ਜਾਵਾਂਗੇ, ਉਦੋਂ ਸਾਡੇ ਲਈ ਕਾਨੂੰਨ ਵੀ ਬੇਲੋੜੇ ਹੋ ਜਾਣਗੇ। ਸ਼ਖਸੀਅਤ, ਚਰਿੱਤਰ, ਬੋਲਚਾਲ, ਸੋਚ, ਆਦਤਾਂ ਅਤੇ ਸੁਭਾਅ ਕਰਕੇ ਕਿਰਦਾਰ ਬਣਦੇ ਹਨ। ਕੱਦ ਤੁਹਾਡੀ ਖੂਬਸੂਰਤੀ ਵਿੱਚ ਵਾਧਾ ਕਰਦਾ ਹੈ ਅਤੇ ਕਿਰਦਾਰ ਤੁਹਾਡੀ ਖੂਬਸੂਰਤੀ ਨੂੰ ਕਾਇਮ ਰੱਖਦਾ ਹੈ। ਸਹੀ ਅਰਥਾਂ ਵਿੱਚ ਬੰਦਾ ਆਪਣੀ ਕੀਮਤ ਆਪ ਹੀ ਤੈਅ ਕਰਦਾ ਹੈ। ਕਈ ਕੌਡੀਆਂ ਪਿੱਛੇ ਕੌਡੀਆਂ ਦੇ ਭਾਅ ਵਿਕ ਜਾਂਦੇ ਹਨ। ਕਿਰਦਾਰ ਕੱਦਾਂ, ਕੋਠਿਆਂ ਅਤੇ ਇਕੱਠਾਂ ਵਿੱਚੋਂ ਨਹੀਂ, ਬਲਕਿ ਇਹ ਇਰਾਦੇ ਦੀਆਂ ਹੱਟਾਂ ਵਿੱਚੋਂ ਲੱਭਦੇ ਅਤੇ ਬਣਦੇ ਹਨ। ਹਿੰਮਤਾਂ ਅਤੇ ਇਰਾਦਿਆਂ ਤੋਂ ਤਲਾਕ ਲੈਣ ਵਾਲੇ ਬੰਦੇ ਦਿਲ ਦੀ ਕਚਹਿਰੀ ਵਿੱਚ ਰੂਹਾਂ ਦੇ ਮੁਕੱਦਮੇ ਜਿੱਤ ਨਹੀਂ ਸਕਦੇ। ਕਿਰਦਾਰ ਬੰਦੇ ਦੇ ਕੰਮਾਂ ਰਾਹੀਂ ਬਣਦੇ ਹਨ। ਸ਼ੇਰ ਭਾਵੇਂ ਬੁੱਢਾ ਹੋ ਜਾਵੇ, ਪਰ ਫਿਰ ਵੀ ਉਹ ਜੰਗਲ ਦਾ ਰਾਜਾ ਹੀ ਅਖਵਾਉਂਦਾ ਹੈ। ਸਹੀ ਅਰਥਾਂ ਵਿੱਚ ਸਾਡਾ ਅਸਲ ਮੁਕਾਬਲਾ ਆਪਣੇ ਆਪ ਨਾਲ ਹੀ ਹੁੰਦਾ ਹੈ। ਆਪਣੇ ਬੀਤੇ ਹੋਏ ਕੱਲ੍ਹ ਨਾਲੋਂ ਤੁਸੀਂ ਆਪਣੇ ਅੱਜ ਨੂੰ ਬਿਹਤਰ ਬਣਾਓ। ਯਕੀਨਨ ਤੁਹਾਡੀ ਇਸ ਕੋਸ਼ਿਸ਼ ਨਾਲ ਤੁਹਾਡਾ ਆਉਣ ਵਾਲਾ ਕੱਲ੍ਹ ਆਪਣੇ ਆਪ ਬਿਹਤਰ ਹੋ ਜਾਵੇਗਾ।
ਅਨੁਭਵ ਅਮੀਰ ਹੋਵੇ ਤਾਂ ਗਲਤੀਆਂ ਕਰਨ ਦੀ ਸੰਭਾਵਨਾ ਵੀ ਘਟਦੀ ਹੈ। ਮੂਰਖ ਕਲਪਨਾ ਦੀ ਕੋਈ ਜੜ੍ਹ ਨਹੀਂ ਹੁੰਦੀ। ਸੱਚ 'ਤੇ ਕੀਤਾ ਸ਼ੱਕ ਅਤੇ ਗਲਤ ਲੋਕਾਂ 'ਤੇ ਰੱਖੀ ਉਮੀਦ ਵੀ ਇੱਕ ਰੁਕਾਵਟ ਹੈ। ਸੋਚ ਵਿੱਚ ਸਪਸ਼ਟਤਾ, ਇਰਾਦੇ ਵਿੱਚ ਸੱਚਾਈ, ਮਨ ਵਿੱਚ ਨਿਰਮਾਣਤਾ, ਬੋਲਾਂ ਵਿੱਚ ਮਿਠਾਸ, ਦਿਲ ਵਿੱਚ ਵਫਾ ਅਤੇ ਸੁਭਾਅ ਵਿੱਚ ਠਰਮਾ ਹੋਵੇ ਤਾਂ ਸਫਲਤਾ ਅਤੇ ਖੁਸ਼ਹਾਲੀ ਬੰਦੇ ਕੋਲ ਖੁਦ ਚੱਲ ਕੇ ਆਉਂਦੀ ਹੈ। ਕਿਰਦਾਰਾਂ ਨੂੰ ਹਥਿਆਰਾਂ ਦੀ ਜ਼ਰੂਰਤ ਨਹੀਂ ਹੁੰਦੀ, ਕਈਆਂ ਦੇ ਹੌਸਲੇ ਵੀ ਬੰਬ ਹੁੰਦੇ ਹਨ। ਜਦੋਂ ਸੋਚ ਬੰਜਰ ਹੋਵੇ ਤਾਂ ਧਰਤੀ ਭਾਵੇਂ ਕਿੰਨੀ ਮਰਜ਼ੀ ਉਪਜਾਊ ਹੋਵੇ, ਬੰਦਾ ਹਮੇਸ਼ਾ ਗਰੀਬ ਹੀ ਰਹਿੰਦਾ ਹੈ। ਖੂਬਸੂਰਤੀ ਸੰਸਾਰ ਵਿੱਚ ਨਹੀਂ, ਸਗੋਂ ਕਿਰਦਾਰ ਅਤੇ ਵਿਹਾਰ ਵਿੱਚ ਹੁੰਦੀ ਹੈ। ਜੇਕਰ ਖੂਬਸੂਰਤੀ ਵੇਖਣ ਵਾਲੀ ਅੱਖ ਵਿੱਚ ਨਾ ਹੋਵੇ ਤਾਂ ਇਹ ਹੋਰ ਕਿਤੇ ਵੀ ਵਿਖਾਈ ਨਹੀਂ ਦਿੰਦੀ। ਖੋਤਾ ਭਾਵੇਂ ਭਾਰਤ ਵਿੱਚ ਜੰਮਿਆ ਹੋਵੇ, ਭਾਵੇਂ ਇੰਗਲੈਂਡ ਵਿੱਚ, ਪਰ ਉਹ ਰਹੇਗਾ ਖੋਤਾ ਹੀ। ਬੁਲੰਦ ਇਰਾਦਿਆਂ ਵਿੱਚ ਖੋਟ ਨਹੀਂ ਹੁੰਦੀ। ਗੁਰਦੁਆਰੇ, ਮੰਦਰ, ਮਸਜਿਦ ਭਾਵੇਂ ਕਿੰਨੇ ਮਰਜ਼ੀ ਖੂਬਸੂਰਤ ਹੋਣ, ਪਰ ਜੇਕਰ ਸਕੂਲ ਖੂਬਸੂਰਤ ਨਹੀਂ ਤਾਂ ਉਹ ਸਮਾਜ ਵੀ ਕਦੇ ਖੂਬਸੂਰਤ ਨਹੀਂ ਹੋਵੇਗਾ। ਉੱਚੀਆਂ ਕੋਠੀਆਂ ਸਿਰਫ ਵੇਖਣ ਵਾਲੀਆਂ ਅੱਖਾਂ ਨੂੰ ਹੀ ਨਜ਼ਰ ਆਉਂਦੀਆਂ ਹਨ, ਪਰ ਉੱਚੇ ਕਿਰਦਾਰਾਂ ਵਾਲੇ ਲੋਕ ਰੂਹਾਂ ਨੂੰ ਵੀ ਨਜ਼ਰ ਆਉਂਦੇ ਹਨ। ਕਈਆਂ ਦੇ ਇੱਕ ਬੋਲ 'ਤੇ ਹਜ਼ਾਰਾਂ ਲੋਕ ਉਹਨਾਂ ਕੋਲ ਆਉਣ ਲਈ ਤਿਆਰ ਹੁੰਦੇ ਹਨ ਅਤੇ ਕਈ ਭਾਵੇਂ ਹਜ਼ਾਰਾਂ ਕੋਲ ਚਲੇ ਜਾਣ, ਫਿਰ ਵੀ ਉਹਨਾਂ ਦਾ ਇੱਕ ਨਹੀਂ ਬਣਦਾ। ਉਹ ਕਦੇ ਨਹੀਂ ਟੁੱਟਦੇ ਜਿਹੜੇ ਜੁੜਦੇ ਹੀ ਨਹੀਂ। ਜਦੋਂ ਤੁਹਾਡੇ ਬਹੁਤ ਕਰੀਬੀ ਤੁਹਾਨੂੰ ਬਹੁਤ ਬਿਜ਼ੀ ਹੋਣ ਦੀ ਸ਼ਿਕਾਇਤਾਂ ਕਰਨ ਲੱਗ ਜਾਣ ਤਾਂ ਸਮਝ ਲੈਣਾ ਚਾਹੀਦਾ ਹੈ ਕਿ ਤੁਸੀਂ ਸਫਲਤਾ ਦੀਆਂ ਪੌੜੀਆਂ ਚੜ੍ਹ ਰਹੇ ਹੋ। ਕਬੂਤਰ ਬੜੀ ਆਸਾਨੀ ਨਾਲ ਬਾਜ਼ਾਂ ਦਾ ਸ਼ਿਕਾਰ ਹੋ ਜਾਂਦੇ ਹਨ। ਅਕਸਰ ਸਮੁੰਦਰਾਂ ਵਿੱਚ ਜਦੋਂ ਵੱਡੇ ਵੱਡੇ ਜਹਾਜ਼ ਫੇਲ ਹੋ ਜਾਂਦੇ ਹਨ ਤਾਂ ਫਿਰ ਛੋਟੀਆਂ ਛੋਟੀਆਂ ਕਿਸ਼ਤੀਆਂ ਹੀ ਸਾਨੂੰ ਪਾਰ ਲਾਉਂਦੀਆਂ ਹਨ। ਇਹ ਵੀ ਸੱਚ ਹੈ ਕਿ ਵੱਡੇ ਵੱਡੇ ਜਹਾਜ਼ਾਂ ਤੱਕ ਪਹੁੰਚਣ ਲਈ ਵੀ ਛੋਟੀਆਂ ਛੋਟੀਆਂ ਕਿਸ਼ਤੀਆਂ ਕੰਮ ਆਉਂਦੀਆਂ ਹਨ। ਜੇਕਰ ਸੁਪਨੇ ਅਮਲਾਂ ਤੋਂ ਵੱਡੇ ਹੋਣਗੇ ਤਾਂ ਇਹ ਕਦੇ ਵੀ ਪੂਰੇ ਨਹੀਂ ਹੋ ਸਕਦੇ। ਛੱਤ ਤੱਕ ਜਾਣ ਲਈ ਪੌੜੀ ਦਾ ਪਹਿਲਾ ਡੰਡਾ ਓਨਾ ਹੀ ਮਹੱਤਵਪੂਰਨ ਹੁੰਦਾ ਹੈ ਜਿੰਨਾ ਕਿ ਅਖੀਰਲਾ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦਾ ਕੱਦ ਅਤੇ ਕਿਰਦਾਰ ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। ਕੱਲ੍ਹ ਫਿਰ ਮਿਲਾਂਗੇ ਜੀ ਇੱਕ ਨਵੀਂ ਸੋਚ ਦੇ ਨਾਲ। ਸਤਿ ਸ਼੍ਰੀ ਅਕਾਲ।